भाजी एनू सिर तक गुजारा कर दी रही है <laughs> <लिए ने> <laughs> ਆ ਭਾਈ ਜੀ ਮੇਰਾ ਰਜਿੰਦਰ ਸਿੰਘ ਆ ਜੀ ਕਿਹੜਾ ਪਿੰਡ ਜੀ ਮੇਰਾ ਜਮਰਾ ਪਿੰਡ ਆ ਜੀ ਜਿਹੜੀ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ ਕੀ ਨਾਂ ਸੀ ਤੇ ਕਿੱਦਾਂ ਹੋਈ ਇਹ ਇਹਦਾ ਨਾਂ ਸੰਦੀਪ ਸਿੰਘ ਸੀ ਤੇ ਐਕਸੀਡੈਂਟ ਹੋਇਆ ਜੀ ਆ ਗੁੱਜਰਪੁਰੇ ਦੀ ਟਰਾਲੀ ਸੀ ਉਹਦੇ ਨਾਲ ਉਹ ਪੂਨਾ ਟਰੈਕਟਰ ਮਾਰਿਆ ਵਿੱਚ ਕਦੋਂ ਦੀ ਘਟਨਾ ਹੈ ਇਹ ਸ਼ਾਮੀ ਕੋਈ 6:30 ਵਜੇ ਦੀ ਘਟਨਾ ਹੈ ਤੁਹਾਨੂੰ ਕਿੱਦਾਂ ਪਤਾ ਲੱਗਾ ਸਾਨੂੰ ਆ ਆਪਣੇ ਤੋਂ ਇੱਥੋਂ ਸਾਰਾ 5 ਸਾਰਾ 2 ਕਿ ਮਿੰਟ 200 ਕਿ ਮੀਟਰ ਦੂਰ ਆ ਘਰ ਤੋਂ ਤੇ ਮੌਕੇ ਤੇ ਗਏ ਆ ਜੀ ਮੌਕੇ ਤੇ ਅਸੀਂ ਤੇ ਲੈ ਕੇ ਗਏ ਹਸਪੀਟਲ ਦੀ ਉਥੇ ਗੁਰਨਾਣਕ ਸਪੈਸ਼ਲਿਸਟ ਤੇ ਤਰਮਤਾਰਨਾ ਉਹ ਫਿਰ ਡਾਕਟਰ ਨੇ ਚੈੱਕ ਕੀਤਾ ਤੇ ਉਹਨਾਂ ਨੇ ਕਿਹਾ ਵੀ ਡੈੱਡ ਹੈ ਤੇ ਪ੍ਰਸ਼ਾਸਨ ਨੂੰ ਦੱਸਿਆ ਪ੍ਰਸ਼ਾਸਨ ਨੂੰ ਰਾਤ ਦਾ ਹੀ ਇਨਫਾਰਮ ਕੀਤਾ ਅਜੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਆਪਣੇ ਮੰਗ ਅਸੀਂ ਕਹਿੰਦੇ ਆ ਵੀ ਕੇਸਰੀ ਸਟ੍ਰੋਨਾ ਚਾਹੀਦਾ ਸਾਡੇ ਨਾਲ ਧੱਕਾ ਹੋਇਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਓ ਐਮਐਲ ਦੀਆਂ ਮਿਕਾ ਜੀ ਤੁਹਾਡੇ ਜਿਹੜੇ ਬੇਟੇ ਦੀ ਡੈਥ ਹੋਈ ਆ 40 ਥੱਲੇ ਆਉਣ ਕਰਕੇ ਕੀ ਗੱਲਬਾਤ ਹੋਈ ਦੁਕਾਨ ਤੇ ਗਿਆ ਸੀ ਭਾਈ ਅੱਗੇ ਸਿਕਦੇ ਸਿਕਦੇ ਅੱਗੇ ਸਿਕਦਾ ਹੈ ਕਿ ਕਿੰਨੇ ਵਜੇ ਦੀ ਗੱਲਬਾਤ ਹੋਈ ਸਾਢੇ 6 ਵਜੇ ਕੀ ਨਾਂ ਸੀ ਨੌਜਵਾਨ ਦਾ ਜੀ ਸੰਦੀਪ ਸਿੰਘ ਕੀ ਨਾਂ ਸੀ ਬੇਟਾ ਜੀ ਸੁਦੇਸ਼ ਸਿੰਘ ਕੀ ਮੰਗ ਕਰਦੇ ਜੀ ਹਾਂਜੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਸਰ ਹਸਬੈਂਡ ਆਫ ਸਰਪੰਚ ਪਿੰਡ ਜਾਮਾ ਰਾਏ ਕੀ ਗੱਲਬਾਤ ਹੋਈ ਜਿਹੜੀ ਨੌਜਵਾਨ ਦੀ 40 ਸਾਲ ਦੀ ਹਾਦਸਾ ਹੋਈ ਹੈ ਜੀ ਕੱਲ ਜੀ ਸਾਡੇ 6 ਵਜੇ ਦਾ ਟਾਈਮ ਸੀ ਤੇ ਉਦੋਂ ਮੈਨੂੰ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਮੁੰਡਾ ਉਹਦਾ ਐਕਸੀਡੈਂਟ ਹੋ ਗਿਆ ਵਾ ਤੇ ਫਿਰ ਅਸੀਂ ਮਗਰ ਗਏ ਆ ਕਾਲਵਾ ਪਿੱਛਾ ਕੀਤਾ ਸਾਡੇ ਮੁੰਡਿਆਂ ਨੇ ਟਰਾਲੀ ਦਾ ਤੇ ਟਰਾਲੀ ਜਾ ਕੇ ਕਾਲਵੇਂ ਘੇਰੀ ਗਈ ਆ ਤੇ ਉਹ ਅੱਗਿਓ ਸਗੋਂ ਉਹਨਾਂ ਨੇ ਮਿਸਬੀਹੇਵ ਕੀਤਾ ਕੀ ਅੱਗੇ ਉਹਨਾਂ ਨੇ ਇਹ ਕਿਹਾ ਕਿ ਮਤਲਬ ਹਥਿਆਰ ਬੰਦ ਹੋ ਕੇ ਸਾਨੂੰ ਪਾਏ ਸਾਡੇ ਮੁੰਡਿਆਂ ਨੂੰ ਕਿ ਤੁਸੀਂ ਸਾਨੂੰ ਕਦਰ ਲਈ ਰੋਕਣ ਡੈਜੋ ਤੇ ਬਾਕੀ ਸਾਨੂੰ ਜਿਹੜੀ ਪੋਲੀਟਿਕਲੀ ਵੀ ਧਮਕੀਆਂ ਦੇ ਰਹੇ ਆ ਕਿ ਅਸੀਂ ਜਿਹੜੀ ਹੈਗੀ ਆ ਕਿ ਤੁਹਾਨੂੰ ਮਤਲਬ ਕਿ ਸਾਨੂੰ ਨਿਆ ਚਾਹੀਦਾ ਸਾਨੂੰ ਤੇ ਸਾਨੂੰ ਪੋਲੀਟਿਕਲ ਲੋਕ ਵੀ ਤੇ ਜਿਹੜਾ ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ ਕਿ ਸਾਨੂੰ ਨਿਆ ਦਵਾਵੇ ਉਹ ਟ੍ਰੈਕਟਰ ਚੱਲੇ ਦੀ ਸੀਸੀਟੀਵੀ ਸਾਹਮਣੇ ਆਈ ਹਾਂਜੀ ਸਾਡੇ ਕੋਲ ਅਵੇਲੇਬਲ ਆ ਗਈ ਜੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ ਕੀ ਮੰਗ ਕੀ ਕਰਦੇ ਮੰਗ ਨਿਆ ਚਾਹੀਦਾ ਜੀ ਗਰੀਬ ਘਰ ਦਾ ਬੱਚਾ ਉਹਦਾ ਫਾਦਰ ਸਾਹਿਬ ਵੀ ਹੈਣੀ ਆ ਉਹੋ ਕਮਾਈ ਵਾਲਾ ਬੱਚਾ 20 ਸਾਲ ਦੀ ਉਮਰ ਉਹਦੀ ਉਹੀ ਆਪਣੀ ਮਾਂ ਦਾ ਗੁਜ਼ਾਰਾ ਕਰਦਾ ਸੀ ਨੌਜਵਾਲਾ ਜ਼ਿਲ੍ਹਾ ਸੀ ਸੰਦੀਪ ਸਿੰਘ ਕਿੰਨੀ ਉਮਰ ਸੀ ਜੀ ਉਮਰ ਉਹਦੀ 20 ਸਾਲ ਸੀ ਤੁਸੀਂ ਪੰਚਾਇਤ ਦੇ ਮੁਖੀ ਹੋਣਾ ਪਰਿਵਾਰ ਦੇ ਨਾਲ ਜੀ ਬਿਲਕੁਲ ਜੀ ਬਿਲਕੁਲ ਪਿੰਡ ਦੇ ਨਾਲ ਆ ਜੀ